ਸਿਵਲ ਲਾਈਨਸ ਦੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਹੈ। ਮੀਂਹ ਦੇ ਕਾਰਨ ਲੈਂਡਸਲਾਈਡ ਨਾਲ ਹਾਈਵੇ ਨੁਕਸਾਨੇ ਗਏ ਨੇ। ਹਿਮਾਚਲ ਦੇ ਕੁੱਲੂ ਜ਼ਿਲ੍ਹੇ 'ਚ ਢਿੱਗਾਂ ਡਿੱਗਣ ਦੇ ਕਾਰਨ ਦੋ ਘਰਾਂ ਦੀ ਤਬਾਹੀ ਹੋਈ, ਦੋ ਘਰ ਢਹਿ ਢੇਰੀ ਹੋ ਗਏ ਨੇ। ਸੋ ਪਹਾੜੀ ਇਲਾਕੇ ਹੋਣ, ਉੱਥੇ ਲਗਾਤਾਰ ਕੁਦਰਤ ਕਹਿਰ ਬਰਪਾ ਰਹੀ ਹੈ। ਦਿੱਲੀ ਦੇ ਵਿੱਚ ਪਾਣੀ ਕਹਿਰ ਮਚਾ ਰਿਹਾ ਹੈ। ਦਿੱਲੀ ਦੇ ਵਿੱਚ ਯਮੁਨਾ ਓਵਰਫਲੋ ਹੈ, ਖਤਰੇ ਦੇ ਨਿਸ਼ਾਨ ਤੋਂ ਪਾਰ ਹੈ ਯਮੁਨਾ, 207 ਮੀਟਰ ਪਾਰ ਕਰ ਚੁੱਕਿਆ ਹੈ ਯਮੁਨਾ। ਸੋ ਖਤਰੇ ਦੇ ਨਿਸ਼ਾਨ ਤੋਂ ਇਸ ਵੇਲੇ ਯਮੁਨਾ ਵਗ ਰਹੀ ਹੈ ਤੇ ਕਈ ਇਲਾਕੇ ਅਜਿਹੇ ਨੇ ਜਿੱਥੇ ਪਾਣੀ ਭਰ ਗਿਆ ਹੈ। ਯਮੁਨਾ ਘਾਟ ਪਾਣੀ ਦੇ ਵਿੱਚ ਡੁੱਬ ਗਿਆ ਹੈ। ਕਸ਼ਮੀਰੀ ਗੇਟ ਬੱਸ ਟਰਮੀਨਲ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਸਿਵਲ ਲਾਈਨਸ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈ। ਆਵਾਜਾਈ ਪ੍ਰਭਾਵਿਤ ਹੈ, ਟ੍ਰੈਫਿਕ ਬਹੁਤ ਜ਼ਿਆਦਾ ਹੈ, ਲੰਬੇ ਲੰਬੇ ਜਾਮ ਲੱਗ ਰਹੇ ਨੇ, ਲੋਕਾਂ ਨੂੰ ਘੰਟਿਆਂ ਤੱਕ ਜਾਮ ਦੇ ਵਿੱਚ ਫਸਿਆ ਰਹਿਣਾ ਪੈ ਰਿਹਾ ਹੈ। ਮੈਟਰੋ ਸਟੇਸ਼ਨ ਭਰ ਚੁੱਕੇ ਨੇ ਭੀੜ ਦੇ ਕਾਰਨ ਤੇ ਕਈ ਇਲਾਕੇ ਅਜਿਹੇ ਨੇ ਜਿਨ੍ਹਾਂ ਨੂੰ ਫਿਲਹਾਲ ਬੰਦ ਕਰ ਦਿੱਤਾ ਗਿਆ ਹੈ ਦਿੱਲੀ ਦੇ ਵਿੱਚ। ਜੰਮੂ ਕਸ਼ਮੀਰ ਦੀ ਗੱਲ ਕਰੀਏ, ਹਿਮਾਚਲ ਦੀ ਗੱਲ ਕਰੀਏ, ਇਹ ਪਹਾੜੀ ਇਲਾਕੇ ਜਿੱਥੇ ਲਗਾਤਾਰ ਬਰਸਾਤ ਹੋ ਰਹੀ ਹੈ ਤੇ ਲੈਂਡਸਲਾਈਡਸ ਆਏ ਦਿਨ ਹੋ ਰਹੀਆਂ ਨੇ। ਲੈਂਡਸਲਾਈਡ ਹੋਣ ਦੇ ਕਾਰਨ ਜਾਨੀ ਤੇ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ ਹੈ। ਕੁੱਲੂ ਦੇ ਵਿੱਚ ਲੈਂਡਸਲਾਈਡ ਹੋਈ, ਦੋ ਘਰ ਢਹਿ ਢੇਰੀ ਹੋ ਗਏ। ਉੱਥੇ ਵੀ ਆਵਾਜਾਈ ਵੱਡੇ ਪੱਧਰ ਤੇ ਪ੍ਰਭਾਵਿਤ ਹੈ, ਕਈ ਰਾਹ ਬੰਦ ਕਰ ਦਿੱਤੇ ਗਏ ਨੇ। ਰਵਿੰਦਰ ਮੀਤ ਐਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਪੂਰਾ ਉੱਤਰ ਭਾਰਤ ਇਸ ਵੇਲੇ ਪਾਣੀ ਦੀ ਮਾਰ ਝੱਲ ਰਿਹਾ ਹੈ, ਪਰ ਆਪਾਂ ਪੰਜਾਬ ਦੀ ਗੱਲ ਕਰਦੇ ਆ, ਮੌਸਮ ਵਿਭਾਗ ਦੇ ਵੱਲੋਂ ਕੀ ਕੁਝ ਭਵਿੱਖਬਾਣੀ ਹੈ ਆਏ ਦਿਨਾਂ ਨੂੰ ਲੈ ਕੇ?
ਬਿਲਕੁਲ, ਦੇਖੋ, ਕੱਲ ਤੱਕ ਪੰਜਾਬ ਦੇ ਵਿੱਚ ਰੈੱਡ ਅਲਰਟ 9 ਜ਼ਿਲ੍ਹਿਆਂ ਦੇ ਵਿੱਚ ਜਾਰੀ ਕੀਤਾ ਗਿਆ ਸੀ, ਲੇਕਿਨ ਹੁਣ ਜਿਹੜਾ ਪੰਜਾਬ ਦੇ ਵਿੱਚ ਕਰੀਬ ਕਰੀਬ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਾਲੇ ਤੱਕ ਤਾਂ ਯੈਲੋ ਅਲਰਟ ਹੀ ਹੈਗਾ।
ਹੂੰ
ਰੈੱਡ ਅਲਰਟ ਤੋਂ ਹਾਲੇ ਤੱਕ ਬਾਹਰ ਕੱਢ ਦਿੱਤਾ ਗਿਆ, ਲੇਕਿਨ ਜਿਹੜਾ ਪ੍ਰਭਾਵ ਪਿਆ ਇਸ ਬਾਰਿਸ਼ ਦਾ ਜਾਂ ਕਹਿ ਲਓ ਹੜ੍ਹਾਂ ਦਾ, ਉਹ ਬਹੁਤ ਵੱਡੇ ਪੱਧਰ ਤੇ ਪਿਆ। ਦੇਖੋ, ਕੱਲ ਜਿਹੜਾ ਮੀਡੀਆ ਬੁਲੇਟਿਨ ਜਾਰੀ ਕੀਤਾ ਗਿਆ, ਉਸ ਮੀਡੀਆ ਬੁਲੇਟਿਨ ਦੇ ਵਿੱਚ ਦੱਸਿਆ ਗਿਆ ਕਿ 23 ਦੇ 23 ਜਿਹੜੇ ਜ਼ਿਲ੍ਹੇ ਹੈਗੇ ਨੇ, ਉਹਨਾਂ ਦੇ ਵਿੱਚ ਜਿਹੜਾ ਹੈਗਾ ਹੜ੍ਹਾਂ ਦੀ ਮਾਰ ਪਈ ਹੋਈ ਹੈ। 1902 ਪਿੰਡ ਐਸੇ ਨੇ ਜਿਨ੍ਹਾਂ ਦੇ ਵਿੱਚ ਹੜ੍ਹ ਵੱਡੇ ਪੱਧਰ ਦੇ ਉੱਤੇ ਮਾਰ ਕਰਕੇ ਗਏ ਨੇ। ਇਸ ਤੋਂ ਇਲਾਵਾ 3,84,205 ਲੋਕ ਪ੍ਰਭਾਵਿਤ ਹੋਏ ਨੇ ਤੇ 43 ਹੁਣ ਤੱਕ ਪੰਜਾਬ ਦੇ ਵਿੱਚ ਇਸ ਫਲੱਡ ਕਰਕੇ ਮੌਤਾਂ ਹੋ ਚੁੱਕੀਆਂ ਨੇ।
ਹੂੰ
ਸਭ ਤੋਂ ਜ਼ਿਆਦਾ ਮੌਤਾਂ ਹੁਸ਼ਿਆਰਪੁਰ ਦੇ ਵਿੱਚ ਹੋਈਆਂ ਨੇ, 7 ਮੌਤਾਂ ਹੁਸ਼ਿਆਰਪੁਰ 'ਚ ਹੋਈਆਂ ਨੇ, ਅੰਮ੍ਰਿਤਸਰ 'ਚ 5 ਮੌਤਾਂ ਹੋ ਗਈਆਂ ਨੇ, ਪਠਾਨਕੋਟ ਦੇ ਵਿੱਚ 6 ਹੋ ਗਈਆਂ ਨੇ ਤੇ ਰੂਪਨਗਰ ਦੇ ਵਿੱਚ 1 ਤੇ ਮੋਹਾਲੀ ਦੇ ਵਿੱਚ 2। ਤਾਂ ਇਸ ਤਰੀਕੇ ਦੇ ਹਾਲਾਤ ਪੰਜਾਬ 'ਚ ਬਣੇ ਹੋਏ ਨੇ। ਬਹੁਤ ਵੱਡੇ ਪੱਧਰ ਤੇ ਜ਼ਮੀਨ ਜਿਹੜੀ ਆ ਨੁਕਸਾਨੀ ਗਈ ਆ, ਫਸਲਾਂ ਨੁਕਸਾਨੀਆਂ ਗਈਆਂ ਨੇ। ਤਾਂ ਇਹ ਹਾਲਾਤ ਪੰਜਾਬ ਦੇ ਵਿੱਚ ਬਾਰਿਸ਼ ਕਰਕੇ ਬਣੇ ਹੋਏ ਨੇ। 20 ਸਤੰਬਰ ਤੱਕ ਬਾਰਿਸ਼ ਹੋ ਸਕਦੀ ਹੈ, ਇਹ ਮੌਸਮ ਵਿਭਾਗ ਦਾ ਅਨੁਮਾਨ ਹੈ ਕਿ 20 ਸਤੰਬਰ ਤੱਕ ਜਿਹੜੀ ਹਲਕੀ ਫੁਲਕੀ ਹੁਣ ਬਾਰਿਸ਼ ਹੋਏਗੀ।
ਹੂੰ
ਹੁਣ ਜਿਹੜਾ ਮੇਨ ਜਿਹੜਾ ਬਾਰਿਸ਼ ਜਿਹੜੀ ਚੱਲਦੀ ਹੈ, ਰੈੱਡ ਅਲਰਟ ਦੇ ਵਿੱਚ ਬਾਰਿਸ਼ ਚੱਲਦੀ ਹੈ, ਉਹ ਹੁਣ ਘੱਟ ਜਾਏਗੀ। ਹੌਲੀ ਹੌਲੀ ਹੁਣ ਬਾਰਿਸ਼ ਘਟੇਗੀ, ਥੋੜੀ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ।
ਸੋ ਬਿਲਕੁਲ ਹਜੇ 30 ਸਤੰਬਰ ਤੱਕ ਮੀਂਹ ਪੈਣ ਦੇ ਆਸਾਰ ਪੂਰੇ ਪੂਰੇ ਨੇ, ਪਰ ਰਵਿੰਦਰ, ਇੱਕ ਸਵਾਲ ਇਹ ਵੀ ਹੈ ਕਿ ਹਜੇ ਤਾਂ ਚਲੋ ਚਾਰੇ ਪਾਸੇ ਪਾਣੀ ਨਜ਼ਰ ਆ ਰਿਹਾ ਹੈ, ਤਬਾਹੀ ਨਜ਼ਰ ਆ ਰਹੀ ਹੈ, ਪਰ ਜਿਵੇਂ ਜਿਵੇਂ ਪਾਣੀ ਨਿਕਲੇਗਾ ਅਸਲ ਮੁਸ਼ਕਲ ਉਦੋਂ ਖੜੀ ਹੋਏਗੀ ਕਿ ਆਖਰ ਮੁੜ ਵਸੇਵਾ ਕਿਵੇਂ ਕਰਨਾ ਹੈ।
ਬਿਲਕੁਲ, ਦੇਖੋ ਜਿਹੜੇ ਸਿਲਟ ਜਮ੍ਹਾਂ ਹੋ ਗਈ ਆ ਵੱਡੇ ਪੱਧਰ ਦੇ ਉੱਤੇ, ਕਿਉਂਕਿ ਜਦੋਂ ਹੜ੍ਹ ਆਉਂਦੇ ਨੇ ਤਾਂ ਬਹੁਤ ਵੱਡੇ ਪੱਧਰ ਦੇ ਉੱਤੇ ਉਹਦੇ ਚੋਂ ਉੱਪਰ ਸਿਲਟ ਜਿਹੜੀ ਹੈਗੀ ਆ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ, ਖੇਤਾਂ ਦੇ ਵਿੱਚ ਜਾਂ ਫਿਰ ਜਿਹੜੇ ਚੋਆਂ ਉਹਨਾਂ ਦੇ ਵਿੱਚ ਸਾਰੇ ਜਗ੍ਹਾ ਤੇ ਸਿਲਟ ਜਮ੍ਹਾਂ ਹੋ ਜਾਂਦੀ ਆ। ਬਹੁਤ ਸਾਰੇ ਪਸ਼ੂ ਮਾਰੇ ਗਏ ਨੇ। ਹੁਣ ਜਿਹੜੇ ਪਸ਼ੂ ਮਾਰੇ ਗਏ ਨੇ ਉਹ ਕੱਢੇ ਤਾਂ ਗਏ ਨਹੀਂ, ਉਹ ਹਾਲੇ ਤੱਕ ਵੀ ਉੱਥੇ ਜਿਉਂਦੇ ਤਿਉਂ ਪਏ ਨੇ। ਉਹਨਾਂ ਦੇ ਨਾਲ ਵੀ ਕਾਫੀ ਜਿਹੜੀ ਬਦਬੂ ਫੈਲਦੀ ਆ ਜਾਂ ਫਿਰ ਉਹਦੇ ਨਾਲ ਬਿਮਾਰੀਆਂ ਫੈਲਦੀਆਂ, ਮੱਛਰ ਜਿਹੜੇ ਹੈਗੇ ਨੇ ਉਹਨਾਂ ਨਾਲ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ, ਪਾਣੀ ਗੰਦਾ ਹੋ ਜਾਂਦਾ, ਉਹਦੇ ਨਾਲ ਡਾਇਰੀਆ ਫੈਲ ਜਾਂਦਾ। ਇਸ ਤਰੀਕੇ ਦੀਆਂ ਸਮੱਸਿਆਵਾਂ ਤਾਂ ਹਾਲੇ ਸਾਹਮਣੇ ਆਉਣਗੀਆਂ। ਹਾਲੇ ਜਿਹੜੀ ਮੁੱਖ ਸਮੱਸਿਆ ਹੈਗੀ ਆ ਉਹ ਪਾਣੀ ਦੀ ਸਮੱਸਿਆ ਤਾਂ ਹੁੰਦੀ ਹੁੰਦੀ ਆ, ਲੇਕਿਨ ਜਿਹੜੀ ਬਾਅਦ ਦੇ ਵਿੱਚ ਬਿਮਾਰੀਆਂ ਜਿਹੜੀਆਂ ਫੈਲਦੀਆਂ ਨੇ ਜਾਂ ਫਿਰ ਜਿਹੜੇ ਪਸ਼ੂ ਮਰ ਗਏ ਨੇ ਉਹਨਾਂ ਨੂੰ ਕੱਢਣ ਦੇ ਵਿੱਚ ਜੋ ਮੁਸ਼ਕਲਾਂ ਆਉਂਦੀਆਂ ਨੇ ਉਹ ਬਹੁਤ ਵੱਡੀ ਸਮੱਸਿਆ ਹੁੰਦੀ ਹੈ। ਤਾਂ ਪੰਜਾਬ ਹਾਲੇ ਮੁਸ਼ਕਿਲ ਚੋਂ ਨਿਕਲਿਆ ਨਹੀਂ, ਪੰਜਾਬ ਜਿਉਂ ਦੀ ਤਿਉਂ ਮੁਸ਼ਕਿਲ ਦੇ ਵਿੱਚ ਹਾਲੇ ਤੱਕ ਪਿਆ ਹੋਇਆ।
ਤੇ ਅੱਜ ਮੀਟਿੰਗ ਹੋਣੀ ਹੈ, ਮੰਤਰੀ ਮੰਡਲ ਦੀ ਬੈਠਕ ਹੋਣੀ ਹੈ, ਉਸ ਬਾਰੇ ਕੀ ਕੁਝ ਜਾਣਕਾਰੀ ਹੈ?
ਬਿਲਕੁਲ, ਦੇਖੋ 4 ਵਜੇ ਇਹ ਕੈਬਨਿਟ ਮੀਟਿੰਗ ਹੋਣੀ ਆ। ਹਾਲਾਂਕਿ ਪਹਿਲਾਂ ਸਵੇਰੇ 11 ਵਜੇ ਦਾ ਟਾਈਮ ਰੱਖਿਆ ਗਿਆ ਸੀ, ਲੇਕਿਨ ਕਿਉਂਕਿ ਅੱਜ ਕੇਂਦਰ ਵੱਲੋਂ ਭੇਜੀ ਹੋਈ ਇੱਕ ਕਮੇਟੀ ਜਿਹੜੀ ਹੈਗੀ ਆ ਉਹ ਆਈ ਹੋਈ ਆ, ਉਸ ਦੀ ਇੱਕ ਮੀਟਿੰਗ ਅੱਜ 12 ਵਜੇ ਪੰਜਾਬ ਭਵਨ ਦੇ ਵਿੱਚ ਹੋਣੀ, ਇਸੇ ਕਰਕੇ ਟਾਈਮ ਚੇਂਜ ਕਰਕੇ 4 ਵਜੇ ਦਾ ਟਾਈਮ ਰੱਖ ਦਿੱਤਾ ਗਿਆ।
ਅੱਛਾ,
ਇਸ ਮੀਟਿੰਗ ਦੇ ਵਿੱਚ ਚੀਫ ਸੈਕਟਰੀ ਪੰਜਾਬ ਹੋਣਗੇ, ਸੈਕਟਰੀ ਰੈਵਨਿਊ ਹੋਣਗੇ, ਬਹੁਤ ਸਾਰੇ ਜਿਹੜੇ ਸੈਕਟਰੀ ਡਿਪਾਰਟਮੈਂਟਾਂ ਦੇ ਵੱਖ-ਵੱਖ, ਚਾਹੇ ਉਹ ਖੇਤੀਬਾੜੀ ਸੈਕਟਰੀ ਹੋਣ, ਇਹ ਸੈਕਟਰੀਆਂ ਦੇ ਨਾਲ ਜਿਹੜੀ ਹੈਗੀ ਹੈ ਕੇਂਦਰ ਦੀ ਟੀਮ ਮੀਟਿੰਗ ਕਰੇਗੀ ਤੇ ਜਿਹੜਾ ਹੜ੍ਹਾਂ ਦੇ ਲਈ ਕੀ ਮੁਆਵਜ਼ਾ ਹੋਣਾ ਚਾਹੀਦਾ, ਇਸ ਮੁਆਵਜ਼ੇ ਦੀ ਜਿਹੜੀ ਹੈਗੀ ਆ ਮੰਗ ਪੰਜਾਬ ਦੇ ਜਿਹੜੇ ਤਮਾਮ ਅਫਸਰ ਨੇ ਸੀਐਸ ਸਮੇਤ ਉਹ ਕਰਨਗੇ ਕਿ ਕੀ ਕੀ ਮੁਆਵਜ਼ਾ ਦਿੱਤਾ ਜਾ ਸਕਦਾ, ਕੇਂਦਰ ਵੱਲੋਂ ਕੀ ਕੀ ਪੈਕੇਜ ਦਿੱਤਾ ਜਾ ਸਕਦਾ, ਇਸ ਨੂੰ ਲੈ ਕੇ ਵੀ ਅੱਜ ਮੀਟਿੰਗ ਹੋਣੀ ਆ।
ਠੀਕ,
ਤੇ ਦੂਸਰੀ ਗੱਲ ਇਹ ਹੈ ਕਿ ਜਿਹੜੀ ਕੈਬਨਿਟ ਮੀਟਿੰਗ ਹੈ, ਕੈਬਨਿਟ ਮੀਟਿੰਗ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਅੱਜ ਜਿਹੜਾ ਹੈਗਾ ਲੰਬੀ ਚੌੜੀ ਚਰਚਾ ਰਹਿ ਸਕਦੀ ਹੈ। ਪੰਜਾਬ ਸਰਕਾਰ ਵੱਲੋਂ ਕੀ ਰਾਹਤ ਹੈ, ਉਸ ਰਾਹਤ ਨੂੰ ਲੈ ਕੇ ਵੀ ਜਿਹੜੀ ਹੈਗੀ ਆ ਅੱਜ ਗੱਲਬਾਤ ਹੈ ਇਸ ਕੈਬਨਿਟ ਮੀਟਿੰਗ ਦੇ ਵਿੱਚ ਹੋ ਸਕਦੀ ਹੈ।
ਠੀਕ ਹੈ ਰਵਿੰਦਰ, ਸ਼ੁਕਰੀਆ ਜਾਣਕਾਰੀ ਦੇਣ ਦੇ ਲਈ। ਸੋ ਹਜੇ ਵੀ ਪੰਜਾਬ ਤੋਂ ਖਤਰਾ ਟਲਿਆ ਨਹੀਂ, ਹਜੇ ਵੀ ਕਈ ਜ਼ਿਲ੍ਹਿਆਂ ਦੇ ਵਿੱਚ ਅਲਰਟ ਹੈ। ਮੌਸਮ ਵਿਭਾਗ ਦੇ ਅਨੁਸਾਰ ਹਜੇ ਵੀ 30 ਸਤੰਬਰ ਤੱਕ ਮੀਂਹ ਪੈ ਸਕਦਾ ਹੈ।